ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਆਸਾ ਮਹੱਲਾ ਪਹਿਲਾ ਮੇਰਾ ਮਨੋ ਮੇਰਾ ਮਨ ਰਾਤਾ RAM ਪਿਆਰੇ RAM ਸਤਿ ਸਾਹਿਬੋ ਆਦ ਪੁਰਖ ਅਪਰੰਪੁਰ ਸਤਿ ਸਾਹਿਬੋ ਆਦ ਪੁਰਖ ਹਾਂਜੀ ਇੱਥੇ ਵਿਸਰਾਮ ਅਕਰੰਪੁਰ ਧਾਰੇ RAM ਅਗਮ ਅਗੋਚਰ ਅਪਰ ਅਪਾਰਾ ਪਰ ਬ੍ਰਹਮ ਪਰਧਾਨੋ ਆਦ ਜੁਗਾਦੀ ਹੈ ਭੀ ਹੋਸੀ ਆਦ ਜੁਗਾਦੀ ਇਥੇ ਠਮਕ ਹੈ ਹੈ ਭੀ ਹੋਸੀ ਇਸ ਨੂੰ ਇਸ ਤਰ੍ਹਾਂ ਉਚਾਰਨ ਕਰਨਾ ਹੈ ਵਰਤਮਾਨ ਸਮਾ ਭੀ ਬੀਤ ਚੁਕਿਆ ਸਮਾ ਹੋਸੀ ਆਉਣ ਵਾਲਾ ਸਮਾ ਹੈਪੀ ਹੋਸੀ ਇਕੱਠਾ ਨਹੀਂ ਕਹਿ ਦੇਣਾ ਆਦ ਜੁਗਾਦੀ ਹੈ ਭੀ ਹੋਸੀ ਅਵਰ ਝੂਠਾ ਸਭ ਮਾਨੋ ਕਰਮ ਧਰਮ ਕੀ ਸਾਰ ਨਾ ਜਾਣੈ ਸੁਰਤ ਮੁਕਤ ਕਿਉ ਪਾਈਐ ਨਾਨਕ ਗੁਰਮੁਖ ਸ਼ਬਦ ਪਛਾਣੈ ਅਹਨੇਸੋ ਨਾਮ ਧਿਆਈਐ ਮੇਰਾ ਮਨੋ ਮੇਰਾ ਮਨ ਮੰਨਿਆ ਨਾਮ ਸਿਖਾਈਂ RAM ਹਉਮੈ ਮਮਤਾ ਮਾਇਆ ਸੰਗ ਨਾ ਜਾਈ RAM ਮਾਤਾ ਪਿਤ ਭਾਈ ਸੋਤ ਚਤੁਰਾਈ ਹਾਂ ਪਿਤ ਸੋਤ ਇਹ ਪੁੱਲੇ ਪਦ ਉਚਾਰਨ ਕਰਨੇ घ ना, संपै ना सायर की पुत्री परहर त्यागी चरण तले विचारे पुत्री सायर पुत्री? की पुत्री परहर त्यागी जी पुत्री सायर की पुत्री परहर त्यागी कस के बोलना चरण तले विचारे ਆਦਿ ਪੁਰਖ ਇੱਕ ਚਲਤ ਦਿਖਾਇਆ ਸਾਇਰ ਕੀ ਪੁੱਤਰੀ ਦਾ ਅਰਥ ਹੈ ਵੀ ਸਮੁੰਦਰ ਦੀ ਜਿਹੜੀ ਧੀ ਹੈ ਲక్ష్ਮੀ ਜਹ ਦੇਖਾ ਤਹ ਸੋਈ ਨਾਨਕ ਹਰ ਕੀ ਭਗਤ ਨਾ ਛੋਡਾ ਸਹਿਜ ਹੋਏ ਸੋ ਹੋਈ ਸਹਿਜੇ ਹੋਏ ਸੋ ਹੋਈ ਮੇਰਾ ਮਨੋ ਮੇਰਾ ਮਾਨ ਨਿਰਮਲ ਸਾਚ ਸਮਾਲੇ RAM ਆਵਗਣ ਮੀਠ ਚੱਲੇ ਗੁਣ ਸੰਗਮ ਨਾਲੇ RAM ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ ਆਵਗਣ ਮੀਠ ਚੱਲੇ ਇੱਥੇ ਵਿਸਰਾਮ ਹੈ ਗੁਣ ਸੰਗਮ ਨਾਲੇ RAM ਆਵਗਣ ਪਰਹਰ ਕਰਨੀ ਸਾਰੀ ਦਰ ਸੱਚੈ ਸਚਿਆਰੋ ਆਵਗਣ ਪਰਹਰ ਕਰਨੀ ਸਾਰੀ ਦਰ ਸੱਚੈ ਸਚਿਆਰੋ ਆਵਣ ਜਾਵਣ ਠਾਕ ਰਹਾਏ ਗੁਰਮੁਖ ਤਤ ਵਿਚਾਰੋ ਸਾਜਨ ਮੀਤ ਸੁਜਾਨ ਸਖਾ ਤੂੰ ਸੱਚ ਮਿਲੈ ਵਡਿਆਈ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਸਾਜਨ ਮੀਤ ਸੁਜਾਨ ਸਖਾ ਤੂੰ ਇੱਥੇ ਵਿਸਰਾਮ ਹੈ ਸੱਚ ਮਿਲੈ ਵਡਿਆਈ ਨਾਨਕ ਨਾਮ ਰਤਨ ਪਰਗਾਸਿਆ ਐਸੀ ਗੁਰਮਤ ਪਾਈ ਸੱਚ ਅੰਜਨੋ ਅੰਜਨ ਸਾਰ ਨਿਰੰਜਨ ਸੱਚ ਅੰਜਨੋ ਅੰਜਨ ਸਾਰ ਸਤ ਅੰਜਨੋ ਅੰਜਨ ਸਾਰ ਨਿਰੰਜਨ ਰਾਤਾ RAM ਮਨ ਤਾਨ ਰਵ ਰਹਾ ਜਗ ਜੀਵਨ ਦਾਤਾ RAM ਜਗ ਜੀਵਨ ਦਾਤਾ ਹਰ ਮਨ ਰਾਤਾ ਸਹਿਜ ਮਿਲੈ ਮੇਲਾ ਆ ਸਾਧ ਸਭਾ ਸੰਤਾ ਕੀ ਸੰਗਤ ਸਭਾ ਪੁਲਈ ਬੋਲਨਾ ਸਾਧ ਸਭਾ ਸੰਤਾ ਕੀ ਸੰਗਤ ਨਦਰ ਪ੍ਰਭੂ ਸੁਖ ਪਾਇਆ ਹਰ ਕੀ ਭਗਤ ਰਤੇ ਬੈਰਾਗੀ ਚੁਕੈ ਮੋਹ ਪਿਆਸਾ ਨਾਨਕ ਹੋਮੈ ਮਾਰ ਪਤੀਨੇ ਵਿਰਲੇ ਦਾਸ ਉਦਾਸਾ ਰਤਿ ਆਗ ਆਸਾ ਮਹੱਲਾ ਪਹਿਲਾ ਸ਼ੰਤ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੂੰ ਸਬਨੀ ਥਾਈ ਜਿ ਜਤ ਹਉ ਜਾਈ ਸਾਚਾ ਸਿਰਜਣਹਾਰ ਜੀਉ ਸਭਨਾ ਕਾ ਦਾਤਾ ਕਰਮ ਬਿਦਾਤਾ ਦੁਖ ਵਿਸਾਰਣਹਾਰ ਜੀਉ ਦੁਖ ਵਿਸਾਰਣਹਾਰ ਸੁਆਮੀ ਕੀਤਾ ਜਾ ਕਾ ਹੋਵੈ ਕੋਟ ਕੋਟ ਅੰਤਰ ਪਾਪਾ ਕੀਰੇ ਏਕ ਘੜੀ ਮਹਿ ਖੋਵੈ ਹੰਸ ਸੇ ਹੰਸਾ ਬੱਗ ਸੇ ਬੱਗਾ ਘਾਟ ਘਾਟ ਕਰੇ ਵਿਚਾਰ ਜੀਉ ਹਾਏ ਵਿਸਰਾਮ ਧਿਆਨ ਨਾਲ ਲਾਉਣਾ ਹੈ ਹੰਸ ਇਥੇ ਜਮਕ ਲਾ ਦਨੀਏ ਸੇ ਹੰਸਾ ਇਥੇ ਥਮਕ ਲਾ ਦਨੀਏ ਫਿਰ ਬੱਗ ਇਥੇ ਵੀ ਜਮਕ ਲਾ ਕੇ ਉਚਾਰਨ ਕਰਨਾ ਸੇ ਬੱਗਾ ਇਥੇ ਵਿਸਰਾਮ ਘਾਟ ਘਾਟ ਕਰੇ ਵਿਚਾਰ ਜੀਉ ਤੂੰ ਸਗਨੀ ਥਾਈ ਜਿੱਥੇ ਹੋ ਜਾਈ ਸਾਚਾ ਸਿਰਜਣਹਾਰ ਜੀਉ ਜਿਨਾਂ ਇਕ ਮਨ ਧਿਆਇਆ ਜਿਨ ਨਹੀਂ ਕਹਿਣਾ ਜੇਨ ਇਕ ਮਨ ਧਿਆਇਆ ਤੈਨ ਸੁਖ ਪਾਇਆ ਤੇ ਵਿਰਲੇ ਸੰਸਾਰ ਜੀਉ ਤਿਨ ਜਮ ਨੇੜ ਨ ਆਵੇ ਗੁਰ ਸ਼ਬਦ ਕਮਾਵੇ ਕਬ ਹੁਨਾ ਆਵਹਿ ਹਾਰ ਜੀਵ ਕਬਹ ਨ ਆਵਹਿ ਹਾਰ ਜੀਵ ਤੇ ਕਬਹ ਨ ਹਾਰਹਿ ਹਰ ਹਰ ਗੁਣ ਸਾਰਹਿ ਤੇਨ ਜਾਮਨੇੜ ਨ ਆਵੇ ਤੇਨ ਜਮਨੇੜ ਨ ਆਵੇ ਜਮਣ ਮਰਣ ਤੇਨਾ ਕਾ ਚੂਕਾ ਜੋ ਹਰ ਲਾਗੇ ਪਾਵੇ ਗੁਰਮਤ ਹਰ ਰਸ ਹਰ ਫਲ ਪਾਇਆ ਹਰ ਹਰ ਨਾਮ ਉਰਤਾਰ ਜੀਵ ਜਿਨ ਇਕ ਮਨ ਧਾਇਆ ਤੈਨ ਸੁਖ ਪਾਇਆ ਤੇ ਵਿਰਲੇ ਸੰਸਾਰ ਜੀਵ ਜੇਨ ਜਗਤੋ ਪਾਇਆ ਧੰਦਾ ਲਾਇਆ ਤਿਸ ਵਿਟਹੁ ਕੁਰਬਾਨ ਜੀਵ ਤਿਸੈ ਵਿਟਹੁ ਕੁਰਬਾਨ ਜੀਵ ਤਾਂ ਕੀ ਸੇਵ ਨ ਤੀਜੈ ਨਾ ਨਹੀਂ ਹੈਗਾ ਵਿੱਚ ਤਾਂ ਕੀ ਸੇਵ ਕਰੀਜੈ ਲਾਹਾ ਲੀਜੈ ਹਰ ਦਰਗਹ ਪਾਈਐ ਮਾਣ ਜੀਵ ਹਰ ਦਰਗਹ ਮਾਨ ਸੋਈ ਜਨ ਪਾਵੈ ਪਹਿਲਾ ਮਾਨ ਆਇ ਨਾਣੀ ਨਾਲ ਇਹ ਮਾਨ ਐ ਨੰਨੇ ਨਾਲ ਹਰ ਦਰਗਹ ਮਾਨ ਸੋਈ ਜਨ ਪਾਵੈ ਜੋ ਨਰ ਏਕ ਪਛਾਣੈ ਉਹ ਨਾਵਨਿਦ ਪਾਵੈ ਗੁਰਮਤ ਹਰ ਧਿਆਵੈ ਬਿਸਰਾਮ ਤੇ ਜ਼ਿਆਦਾ ਰੁਕਿਆ ਕਰ ਉੱਥੇ ਵੀ ਉਹਨਾਂ ਰੁਕ ਚੰਨ ਜਿੱਥੇ ਅਰਧ ਬਿਸਰਾਮ ਹੁੰਦਾ ਉਹ ਨਾਵਨਿਦ ਪਾਵੈ ਗੁਰਮਤ ਹਰ ਧਿਆਵੈ ਇਥੇ ਜ਼ਿਆਦਾ ਨੇਤ ਹਰ ਗੁਣ ਆਖ ਵਖਾਣਾ ਐ ਅਹ ਨਿਸ ਨਾਮ ਤੇ ਸਹਿ ਕਾ ਲੀਜੈ ਤਹ ਨਿਸ ਨਾਮ ਤੇ ਸਹਿ ਕਾ ਲੀਜੈ ਹਰ ਊਤਮ ਪੁਰਖ ਪ੍ਰਧਾਨ ਜੀਉ ਜਿਨ ਜਗਤੋ ਪਾਇਆ ਤੰਦੈ ਲਾਇਆ ਹਉ ਤੇ ਸਹਿ ਵਿਟੂ ਕੁਰਬਾਨ ਜੀਉ ਨਾਮ ਲੈਨ ਸੋਹ ਹੈ ਤੈਨ ਸੁਖ ਫਲ ਹੋਵਹਿ ਨਾਮ ਲੈਨ ਸੋਹ ਹੈ ਤੈਨ ਸੁਖ ਫਲ ਹੋਵਹਿ ਕਿੱਥੇ ਵਿਸਰਾਮ ਹੈ ਮਨ ਹੈ ਸੇ ਜਿਣ ਜਾਹਿ ਜੀਉ ਮਨ ਹੈ ਸੇ ਜਿਣ ਜਾਹਿ ਜੀਉ ਤੈਨ ਫਲ ਤੋਟ ਨ ਆਵੈ ਜਾ ਤਿਸ ਭਾਵੈ ਜੇ ਜੁਗ ਕੀਤੇ ਜਾਹਿ ਜੀਉ ਜੇ ਜੁਗ ਕੀਤੇ ਜਾਹਿ ਸੁਆਮੀ ਤੈਨ ਫਲ ਤੋਟ ਨ ਆਵੈ ਤੈਨ ਜਰਾ ਨ ਮਰਣਾ ਨਰਕ ਨ ਪਰਣਾ ਜੋ ਹਰ ਨਾਮ ਧਿਆਵੈ ਹਰ ਹਰ ਕਰਹਿ ਸੂ ਕਹਿ ਨਾਹੀ ਨਾਨਕ ਪੀੜ ਨਾ ਖਾਹ ਜੀਉ ਨਾਮ ਲੈਨ ਸੂਹ ਹੈ ਤੈਨ ਸੁਖ ਫਲ ਹੋਵੈ ਨਾਮ ਲੈਨ ਸੂਹ ਹੈ ਤੈਨ ਸੁਖ ਫਲ ਹੋਵੈ ਮਨਹਿ ਸੇ ਜਿਣ ਜਾਹ ਜੀਉ ਇਕ ਓੰਕਾਰ ਸਤਗੁਰ ਪ੍ਰਸਾਦਿ ਆਸਾ ਮਹੱਲਾ ਪਹਿਲਾ ਸ਼ੰਤ ਘਰ ਤੀਜਾ ਤੂੰ ਸੁਣ ਹਰਨਾ ਕਾਲਿਆ ਕੀ ਵਾੜੀਐ ਰਤਾ RAM ਧਿਆਨ ਨਾਲ ਉਚਾਰਨ ਕਰਨਾ ਤੂੰ ਸੁਣ ਹਰਨਾ ਕਾਲਿਆ ਕਾਲਿਆ ਨਹੀਂ ਕਹਿਣਾ ਕਾਲਿਆ ਪੁੱਲਾ ਹੀ ਹੋਣਾ ਕੀ ਵਾੜੀਐ ਵਾੜੀਐ ਘਟਾ ਨਹੀਂ ਬੋਲਣਾ ਕੀ ਵਾੜੀਐ ਰਤਾ ਇਤਿ ਕਟਮਕ ਲਾ ਦਨੀ ਹੈ RAM ਬੇਖਫਾਲ ਮੀਠਾ ਚਾਰ ਦਿਨ ਫਿਰ ਹੋਵੇ ਤਾਤਾ RAM ਤਤ ਰਾਮ ਨਹੀਂ ਕਹਿਣਾ ਫਿਰ ਹੋਏ ਤਾਤਾ ਖਰਾ ਮਤਾ ਨਾਮ ਬਿਨ ਪਰਤਾਪਏ ਉਹ ਜੀਵਸਾਇਰ ਦੀ ਲਹਿਰੀ ਬਿਜੁਲ ਜਿਵੇ ਬਿਜੁਲ ਜਿਵੇ ਚਮਕਈ ਚਮਕਈ ਨਹੀਂ ਕਹਿਣਾ ਬਿਜੁਲ ਜਿਵੈ ਚਮ ਚਮਕਈ ਚਮਕਈ ਹਾਂ ਚਮਕਈ ਨਹੀਂ ਕਹਿਣਾ ਓਹ ਜੀਵ ਸਾਇਰ ਦੀ ਲਹਿਰੀ ਬਿਜੁਲ ਜਿਵੈ ਚਮਕਈ ਹਰ ਬਾਜ ਰਾਖਾ ਕੋਈ ਨਹੀਂ ਰਖਾ ਪਤਵੀ ਠਮਕ ਲੱਗ ਜਾਈਗੀ ਹਰ ਬਾਜ ਰਾਖਾ ਕੋਈ ਨਹੀਂ ਸੋਏ ਤੁਝੇ ਬਿਸਾਰਿਆ ਸੱਚ ਕਹੈ ਨਾਨਕ ਚੇਤਰੇ ਮਨ ਮਰਹਿ ਹਰਣਾ ਕਾਲਿਆ ਭਵਰਾ ਫੂਲ ਭਵੰਤਿਆ ਦੁਖ ਆਤ ਭਾਰੀ RAM ਮੈਂ ਗੁਰ ਪੁੱਛਿਆ ਆਪਣਾ ਸਾਚਾ ਵਿਚਾਰੀ RAM ਵਿਚਾਰ ਸਤਗੁਰ ਮੁਝੇ ਪੁੱਛਿਆ ਪਵਰ ਬੇਲੀ ਰਤੋ ਸੂਰਜ ਚੜਿਆ ਪਿੰਡ ਪੜਿਆ ਤੇਲ ਤਾਵਣ ਤਤਉ ਸੂਰਜ ਚੜਿਆ ਪਿੰਡ ਪੜਿਆ ਪੜਿਆ ਉਚਾਰਨ ਕਰਨਾ ਹੈ ਤੇਲ ਤਾਵਣ ਤਤਉ ਜਮ ਮਗ ਬੱਦਾ ਖਾਹੀ ਚੂਟਾ ਸ਼ਬਦ ਬਿਨ ਬੀ ਤਾਲਿਆ ਸੱਚ ਕਹੈ ਨਾਨਕ ਚੀਤ ਰੇ ਮਨ ਮਰਹ ਪਵਰਾ ਕਾਲਿਆ ਮੇਰੇ ਜੀੜਿਆ ਪਰਦੇਸੀਆ ਕਿਤ ਪਵ ਹੈ ਜੰਜਾਲੇ RAM ਸਾਚਾ ਸਾਹਿਬ ਮਨ ਵਸੈ ਕੀ ਫਸ ਹੈ ਜਮ ਜਾਲੇ RAM ਮੱਛਲੀ ਵਿਛੁੰਨੀ ਨੈਣ ਰੁੰਨੀ ਜਾਲ ਬੱਧਿਕ ਪਾਇਆ ਜਾਲ ਬੱਧਿਕ ਪਾਇਆ ਸੰਸਾਰ ਮਾਇਆ ਮੋਹ ਮੀਠਾ ਅੰਤ ਪਰਮ ਚੁਕਾਇਆ ਭਗਤ ਕਰ ਚਿਤ ਲਾਏ ਹਰਿ ਸੂ ਛੂਡ ਮਨਹੁ ਅੰਦੇਸਿਆ ਸਚ ਕਹੈ ਨਾਨਕ ਚੀਤ ਰੇ ਮਨ ਜੀੜਿਆ ਪਰਦੇਸਿਆ ਨਦੀਆ ਵਾਹ ਵਿਛੁੰਨਿਆ ਮੇਲਾ ਸੰਜੋਗੀ RAM ਜੁਗ ਜੁਗ ਮੀਠਾ ਵਿਸ ਭਰੇ ਕੋ ਜਾਣ ਜੂਗੀ RAM ਕੋਈ ਸਹਿਜ ਜਾਣੇ ਹਰ ਪਛਾਣ ਸਤਿਗੁਰੂ ਜੇਨ ਚੇਤਿਆ ਬਿਨ ਨਾਮ ਹਰ ਕੀ ਭਰਮ ਭੂਲੇ ਪਛਹ ਮੁਗਧ ਅਚੇਤਿਆ ਹਰ ਨਾਮ ਭਗਤ ਨਰ ਰਹਿ ਸਾਚਾ ਸੇ ਅੰਤ ਤਾ ਹੀ ਰੁੰਨਿਆ ਸਚ ਕਹੈ ਨਾਨਕ ਸਬਦ ਸਾਚੈ ਮੇਲ ਚਿਰੀ ਵਿਚੁੰਨਿਆ ਵਾਹਿਗੁਰੂ ਜੀ ਕਾ ਕਾਲ ਸਹਾ ਕਰਹੇ ਵਾਹਿਗੁਰੂ ਜੀ ਕੀ ਫਤਿਹ